ਨਾਨਕ ਮਿਟੈ ਉਪਾਦ ਪੌੜੀ ਚੱਜਾ ਝੂਰਨ ਮਿਟੈ ਤਮਾਰੂ RAM ਨਾਮ ਸਿਉ ਕਰ ਬਿਵਹਾਰੂ ਚੂਰਤ ਚੂਰਤ ਸਾਚਤ ਮੂਆ ਜਾਂ ਕਹਿ ਰਦਾ ਹੋਤ ਭਾਉ ਬੀਆ ਚਰਹਿ ਕਸੰਮਲ ਪਾਪ ਤੇਰੇ ਮਨੂਆ ਅਮਰਤ ਕਥਾ ਸੰਤ ਸੰਗ ਸੁਨੂਆ ਚਰਹਿ ਕਾਮ ਕ੍ਰੋਧ ਦ੍ਰਿਸ਼ਟਾਈ ਨਾਨਕ ਜਾਂ ਕੋ ਕਿਰਪਾ ਗੁਸਾਈ ਸਲੋਕ ਯਤਨ ਕਰੋ ਤੁਮ ਅਨਕ ਬੇਦ ਰਹਿਨ ਨਾ ਭਾਵੋ ਮੀਤ ਜੀਵਤ ਰਹੋ ਹਰ ਹਰ ਭਜੋ ਨਾਨਕ ਨਾਮ ਪ੍ਰੀਤ ਪਵੜੀ ਜੰ냐 냔ੋ ਡਿਰ ਸਹੀ ਬਿਨ ਸਜਾਤ ਇਹੇਤ ਗਣਤੀ ਗੜੋ ਨਾ ਗਣ ਸਕੂੰ ਊਠ ਸਧਾਰੇ ਖੇਤ ਨਿਉ ਪੇਖੋ ਸੋ ਬਿਨਸ ਤੋ ਕਾਸਿਓ ਕਰੀਐ ਸੰਗ ਯਾਨ ਹੋਇਆ ਬਿਦ ਸਹੀ ਚਿੱਤ ਝੂਠੋ ਮਾਇਆ ਰੰਗ ਨਿਆਣਕ ਸੋਈ ਸੰਤ ਸੋਏ ਭ੍ਰਮ ਤੇ ਕੀ ਚਤ ਭਿੰਨ ਅੰਧ ਕੂਪ ਤੇ ਤੇ ਕੱਢੋ ਜਿਹ ਹੋਵੋ ਸੋ ਪਰਸੰਨ ਨਿਆ ਕਾ ਹਾਥ ਸਮਰੱਥ ਤੇ ਕਾਰਨ ਕਰਨੈ ਜੋਗ ਨਾਨਕ ਤੇ ਉਸ ਤਤ ਕਰੋ ਨਿਆ ਹੂ ਕੀਓ ਸੰਜੋਗ ਸਲੋਕ ਟੂਟੇ ਬੰਧਨ ਜਨਮ ਮਰਨ ਸਾਧ ਸੇਵ ਸੁਖ ਪਾਏ ਨਾਨਕ ਮਨੋ ਨਾ ਬੀਸਰੈ ਗੋਣ ਨੇ ਦੇ ਗੋਬਿੰਦ ਰਾਏ ਪੌੜੀ ਤਹਿਲ ਕਰਹੁ ਤਉ ਏਕ ਕੀ ਜਾਤੇ ਬਿਰਥਾ ਨ ਕੋਏ ਮਨ ਤਨ ਮੁਖ ਹੀ ਐ ਬਸੈ ਜੋ ਚਾਹੂ ਸੋ ਹੋਏ ਤਹਿਲ ਮੈਲ ਤਾਂ ਕੋ ਮਿਲੈ ਜਾਂ ਕੋ ਸਾਧ ਕਿਰਪਾਲ ਸਾਧੂ ਸੰਗਤ ਤਉ ਬਸੈ ਜੋ ਆਪਨ ਹੋਏ ਦਇਾਲ ਟੋਹੇ ਟਾਹੇ ਬਹੁ ਭਵਨ ਬਿਨ ਨਾਵੇ ਸੁਖ ਨਾਹੀ ਤਲਹੇ ਜਾਮ ਕੇ ਦੂਤ ਤੇ ਜੋ ਸਾਧੂ ਸੰਗ ਸਮਾਹੇ ਬਾਰ ਬਾਰ ਜਾਉ ਸੰਤ ਸਦਕੇ ਨਾਨਕ ਪਾਪ ਬਨਾਸੀ ਕਦਕੇ ਸਲੋਕ ਠਾਕ ਨਾ ਹੁਤੀ ਤਿਨੋ ਹਉ ਦਰ ਜਿਹ ਹੋ ਵੋ ਸੋ ਪਰਸੰਨ ਜੋ ਜਨ ਪ੍ਰਭ ਆਪਣੇ ਕਰੇ ਨਾਨਕ ਤੇ ਧੰਨ ਧੰਨ ਪੌੜੀ ਠੱਠਾ ਮਨੁਆ ਠਾਹ ਹੈ ਨਾਹੀ ਜੋ ਸਗਲ ਤਿਆਗ ਏਕੈ ਲਪਟਾਈ ਟਹਿਕੋ ਟਹਿਕ ਮਾਇਆ ਸੰਗ ਮੂਏ ਵਾ ਕੈ ਕੁਸਲ ਨ ਕਤਹੁ ਹੂਏ ਠਾਂਡ ਪਰੀ ਸੰਤ ਹੈ ਸੰਗ ਬਸਿਆ ਅਮਰਤ ਨਾਮ ਤਾਹਾਂ ਜੀ ਰਸਿਆ ਠਾਕੁਰ ਆਪਣੇ ਜੋ ਜਨ ਪਾਇਆ ਨਾਨਕ ਵਾ ਕਾ ਮਨ ਸੀਤ ਲਾਇਆ ਸ਼ਲੋਕ ਡੰਡੋਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਪੌੜੀ ਡੱਡਾ ਡੇਰਾ ਇਹੋ ਨਹੀਂ ਜਹਾਂ ਡੇਰਾ ਤਹ ਜਾਨ ਵਾ ਡੇਰਾ ਕਾ ਸੰਜਮ ਗੁਰ ਕੈ ਸ਼ਬਦ ਪਛਾਨ ਯਾ ਡੇਰਾ ਕੋ ਸ਼ਰਮ ਕਰ ਘੱਲੈ ਜਾ ਕਾ ਤਸੂ ਨਹੀਂ ਸੰਗ ਚੱਲੈ ਵਾ ਡੇਰਾ ਕੀ ਸੋ ਮਿੱਤ ਜਾਨੈ ਜਾਂ ਕੋ ਦ੍ਰਿਸ਼ਟ ਪੂਰਨ ਭਗਵਾਨੈ ਡੇਰਾ ਨਿਚਲ ਸੱਚ ਸਾਧ ਸੰਗ ਪਾਇਆ ਨਾਨਕ ਤੇ ਜਨ ਨਹਿ ਡੁਲਾਇਆ ਸਲੋਕ ਤਾਹਨ ਲਾਗੇ ਧਰਮ ਰਾਏ ਕਿਨਹਿ ਨ ਘਾਲਿਉ ਬੰਦ ਨਾਨਕ ਉਬਰੇ ਜਪ ਹਰੀ ਸਾਧ ਸੰਗ ਸੰਬੰਧ ਪੌੜੀ ਟੱਡਾ ਢੂੰਡਤ ਕਹਿ ਫਿਰੋ ਢੂੰਡਨ ਇਆ ਮਨ ਮਾਹੀ ਸੰਗ ਤੋ ਹਾਰੇ ਪ੍ਰਭ ਬਸੈ ਬਨ ਬਨ ਕਹਾ ਫਰਾਹੀ ਧੀਰੀ ਤਾਹੋ ਸਾਧ ਸੰਗ ਹਮ ਬੁੱਧ ਬਿਕਰਾਲ ਸੁਖ ਪਾਵੋ ਸਹਜੇ ਬਸੋ ਦਰਸ਼ਨ ਦੇਖਿ ਨਿਹਾਲ ਢੇਰੀ ਜਾਮੈ ਜਮ ਮਰੈ ਗਰਭ ਜੋਨ ਦੁਖ ਪਾਇ ਮੋਹ ਮਗਨ ਲਪਟ ਤਰਹਿ ਹਉ ਹਉ ਆਵੇ ਜਾਏ ਤਹਿਤ ਟਹਿਤ ਅਬ ਟਹਿ ਪਰੇ ਸਾਧ ਜਨ ਸਰਨਾਏ ਦੁਖ ਕੇ 파ਹੇ ਕਾਟਿਆ ਨਾਨਕ ਲਈ ਸਮਾਏ ਸਲੋਕ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋ ਨਾ ਤੂੰ ਨਹਿ ਛਟਹਿ ਨਿਕਤ ਨਾ ਜਾਈ ਉਹ ਦੂਤਾ ਪੌੜੀ ਨਾਣਾ ਰਣ ਤੇ ਸੀਜੀਐ ਆਤਮ ਜੀਤੈ ਕੋਏ ਹਉ ਮੈਂ ਅਨਸਿਓ ਲਰ ਮਰੈ ਸੋ ਸੋ ਬਾਦੂ ਹੋਏ ਮਣੀ ਮਟਾਏ ਜੀਵਤ ਮਰੈ ਗੁਰ ਪੂਰੇ ਅਪਦੇਸ਼ ਮਨੁਆ ਜੀਤੈ ਹਰ ਮਿਲੈ ਤਿਹ ਸੂਰ ਤਨ ਵੇਸ ਨਾ ਕੋ ਜਾਣੈ ਆਪਣੂ ਇਕ ਹੈ ਟੇਕ ਆਧਾਰ ਰਹਿਣ ਦਿਨ ਸਿਮਰਤ ਰਹੈ ਸੋ ਪ੍ਰਭ ਪੁਰਖ ਅਪਾਰ ਰੇਣ ਸਗਲ ਇਆ ਮਨ ਕਰੈ ਏਉ ਕਰਮ ਕਮਾਏ ਹੁਕਮੈ ਬੂਝੈ ਸਦਾ ਸੁਖ ਨਾਨਕ ਲਿਖਿਆ ਪਾਏ ਸ਼ਲੋਕ ਤਨ ਮਨ ਤਨ ਅਰਪੋ ਤਿਸੈ ਪ੍ਰਭੂ ਮਲਾਵੈ ਮੋਹਿ ਨਾਨਕ ਭ੍ਰਮ ਭਉ ਕਾਟੀਐ ਚੂਕੈ ਜਮ ਕੀ ਜੋਹ ਪੌੜੀ ਤਤਤਾ ਤਾਂ ਸਿਉ ਪ੍ਰੀਤ ਕਰ ਗੁਣ ਨਿਦ ਗੋਬਿੰਦ ਰਾਏ ਫਲ ਪਾਵਹਿ ਮਨ ਬਾਛਤੇ ਤਪਤ ਤੁਹਾਰੀ ਜਾਏ ਤਰਾਸ ਮਿਟੈ ਜਮ ਪੰਥ ਕੀ ਜਾਸ ਬਸੈ ਮਨ ਨਾ ਗਤ ਪਾਵਹਿ ਮਤ ਹੋਈ ਪ੍ਰਗਾਸ ਮਹਿਲੀ ਪਾ ਬਹਿ ਥਾਉ ਤਾਹੂ ਸੰਗ ਨਾ ਧਨ ਚੱਲੈ ਗ੍ਰਹਿ ਜੋਬਨ ਨਹਿ ਰਾਜ ਸੰਤ ਸੰਗ ਸਿਮਰਤ ਰਹੋ ਇਹੈ ਤੁਹਾਰੈ ਕਾਜ ਤਾਤਾ ਕਛੂ ਨਾ ਹੋਈ ਹੈ ਜੋ ਤਾਪ ਨਿਵਾਰੇ ਆਪ ਪ੍ਰਤ ਪਾਲੈ ਨਾਨਕ ਹਮਹਿ ਆਪਹਿ ਮਾਈ ਬਾਪ ਸ਼ਲੋਕ ਥਾਕੇ ਬਹੁ ਵਿਦ ਘਾਲ ਤੇ ਤ੍ਰਿਪਤ ਨ ਤ੍ਰਿਸ਼ਨਾ ਲਾਖ ਸੰਚ ਸੰਚ ਸਾਖਤ ਮੂਏ ਨਾਨਕ ਮਾਇਆ ਨਾ ਸਾਥ ਪੌੜੀ ਥੱਥਾ تیر ਕੋਉ ਨਹੀਂ ਕਾਏ ਪਸਾਰੂ ਪਾਵ ਅਨਕ ਬੰਚ ਬਲ ਛਲ ਕਰੋ ਮਾਇਆ ਏਕ ਉਪਾਵ ਠੈਲੀ ਸੰਚੋ ਸ਼ਰਮ ਕਰੋ ਥਾਕ ਪਰੋ ਗਵਾਰ ਮਨ ਕੈ ਕਾਮਨਾ ਆਵਈ ਅੰਤੇ ਔ ਸਰਬਾਰ ਖਿਤ ਪਾਵੋ ਗੋਬਿੰਦ ਭਜੋ ਸੰਤ ਹੈ ਕੀ ਸਿੱਖ ਲੇ ਹੋ ਪ੍ਰੀਤ ਕਰੋ ਸਦ ਏਕ ਸਿਉ ਆ ਸਾਚਾ ਅਸਨੇਹ ਕਾਰਨ ਕਰਨ ਕਰਾਮ ਨੂੰ ਸਭ ਵਿਦ ਏਕ ਹੈ ਹਾਤ ਜਿਤ ਜਿਤ ਲਾਭ ਹੋ ਤਿਤ ਤਿਤ ਲੱਗਹਿ ਨਾਨਕ ਜੰਤ ਅਨਾਥ ਸਲੋਕ ਦਾਸਾਂ ਏਕ ਨਿਹਾਰਿਆ ਸਬ ਕਛ ਦੇਵਨ ਹਾਰ ਸਾਸ ਸਾਸ ਸਿਮਰਤ ਰਹਿ ਨਾਨਕ ਦਰਸ ਆਧਾਰ ਪੌੜੀ ਦਦਾ ਦਾਤਾ ਏ ਕਹ ਸਭ ਕੋ ਦੇਵਨਹਾਰ ਦੇਂਦੇ ਟੋਟ ਨਾ ਆਵਈ ਅਗਨਤ ਭਰੇ ਪੰਡਾਰ ਦੇਨਹਾਰ ਸਦ ਜੀਵਨਹਾਰਾ ਮਨ ਮੂਰਖ ਕਿਉ ਤਾਹੇ ਬਸਾਰਾ ਦੋਸ਼ ਨਹੀਂ ਕਾਹੂ ਕੋ ਮੀਤਾ ਮਾਇਆ ਮੋਹ ਬੰਦ ਪ੍ਰਭ ਕੀਤਾ ਦਰਦ ਨਿਵਾਰ ਹੈ ਜਾਕੇ ਆਪੇ ਨਾਨਕ ਤੇਤੇ ਗੁਰਮੁਖ ਧਾਪੇ ਸਲੋਕ ਤਰ ਜੀ ਆਰੇ ਇਕ ਟੇਕ ਤੂੰ ਲਾਹੇ ਬਡਾਨੀ ਆਸ ਨਾਨਕ ਨਾਮ ਢਿਹਾਈ ਐ ਕਾਰਜ ਆਵੈ ਰਾਸ ਪੌੜੀ ਤਦ ਦਾ ਧਾਵਤ ਤਉ ਮਿਟੈ ਸੰਤ ਸੰਗ ਹੋਏ ਬਾਸ ਤੁਰ ਤੇ ਕਿਰਪਾ ਕਰੋ ਆਪ ਤਉ ਹੋਏ ਮਨਹਿ ਪ੍ਰਗਾਸ ਤਨ ਸਾਚਾ ਤੇਉ ਸਚ ਸਾਹਾ ਹਰ ਹਰ ਕੁੰਜੀ ਨਾਮ ਬਸਾਹਾ ਧੀਰਜ ਜਸ ਸੋਭਾ ਤੇ ਬਨਿਆ ਹਰ ਹਰ ਨਾਮ ਸ੍ਰਵਨ ਜੇ ਸੁਨਿਆ ਗੁਰਮਖ ਜੇ ਕੱਟ ਰਹਿ ਸਮਾਈ ਨਾਨਕ ਤੇ ਜਨ ਮਿਲੀ ਵਡਾਈ ਸ਼ਲੋਕ ਨਾਨਕ ਨਾਮ ਨਾਮ ਜਪ ਜਪਿਆ ਅੰਤਰ ਬਾਹਰ ਰੰਗ ਗੁਰ ਪੂਰੈ ਅਪਦੇਸਿਆ ਨਰਕ ਨਾਹੀ ਸਾਧ ਸੰਗ ਪੌੜੀ ਨੰਨਾ ਨਰਕ ਪਰਹਿ ਤੇ ਨਾਹੀ ਜਾ ਕੈ ਮਨ ਤਨ ਨਾਮ ਬਸਾਹੀ ਨਾਮ ਨਿਧਾਨ ਗੁਰਮੁਖ ਜੋ ਜਪਤੇ ਵਿਖ ਮਾਇਆ ਮਹਿ ਨਾ ਹੋਇ ਖੱਪਤੇ ਨੰਨਾ ਕਾਰ ਨਾ ਹੋਤਾ ਤਾਂ ਕਹੋ ਨਾਮ ਮੰਤਰ ਗੁਰਦੀਨੋ ਜਾ ਕਹੋ ਨਿਦ ਨਿਧਾਨ ਹਰ ਅੰਮ੍ਰਿਤ ਪੂਰੇ ਤਹਿ ਬਾਜੇ ਨਾਨਕ ਅਨਾਹਦ ਤੂਰੇ ਸ਼ਲੋਕ ਪਤ ਰਾਖੀ ਗੁਰ ਪਾਰ ਬ੍ਰਹਮ ਤਾਜ ਪਰਪੰਚ ਮੋਹ ਵਿਕਾਰ ਨਾਨਕ ਸੋ ਅਰਾਦੀ ਐ ਅੰਤ ਨਾ ਪਾਰ ਆਵਾਰ ਪੌੜੀ ਅਪਾ ਪਰਮਿੱਤ ਪਾਰ ਨਾ ਪਾਇਆ ਪਤ ਤ ਪਾਵਨ ਅਗਮ ਹਰਿ ਰਾਇਆ ਹੋਤ ਆਪਣੀਤ ਕੋਟ ਅਪਰਾਧੂ ਅਮਰਤ ਨਾਮ ਜਪਹਿ ਮਿਲ ਸਾਧੂ ਪਰਪੰਚ ਧ੍ਰੋਹੋ ਮੋਹ ਮਿਟਨਾਈ ਜਾ ਕੋ ਰੱਖੋ ਆਪ ਗੁਸਾਈ ਪਾਤਸ਼ਾਹ 70 ਸਿਰਸੂ ਨਾਨਕ ਦੂਸਰ ਅਵਰਨਾ ਕੋ ਸਲੋਕ ਫਾਹੇ ਕਾਟੇ ਮਿਟੇ ਗਵਣ ਫਤਹਿ ਭਈ ਮਨ ਜੀਤ ਨਾਨਕ ਗੁਰ ਤੇ ਖਿਤ ਪਾਈ ਫਿਰਨ ਮਿਟੇ ਨਿਤ ਨੀਤ ਪੌੜੀ ਫਫਾ ਫਿਰਤ ਫਿਰਤ ਤੂੰ ਆਇਆ ਦੁਰਲੱਭ ਦੇ ਕਲਯੁਗ ਮਹਿ ਪਾਇਆ ਫਿਰਿਆ ਅਵਸਰ ਚਰੈ ਨਾ ਹੱਥਾ ਨਾਮ ਜਪਹੁ ਤਉ ਕਟਿਐ 파ਸਾ ਫਿਰ ਫਿਰ ਆਵਣ ਜਾਨ ਨਾ ਹੋਈ ਏਕਾ ਏਕ ਜਪਹੁ ਜਪ ਸੋਈ ਕਰੋ ਕਿਰਪਾ ਪ੍ਰਭ ਕਰਨਹ ਹਾਰੇ ਮੇਲ લેਹੁ ਨਾਨਕ ਬੇਚਾਰੇ ਸ਼ਲੋਕ ਬਿਨੋ ਸੁਨਹੁ ਤੁਮ ਪਾਰ ਬ੍ਰਹਮ ਦੀਨ ਦਇਆਲ ਗੋਪਾਲ ਸੁਖ ਸੰਪੈ ਬਹੁ ਭੋਗ ਰਸ ਨਾਨਕ ਸਾਧ ਰਵਾਲ ਪੌੜੀ ਬੱਬਾ ਬ੍ਰਹਮ ਜਾਨਤ ਤੇ ਬ੍ਰਹਮਾ ਬੈਸ ਨੂੰ ਤੇ ਗੁਰਮੁਖ ਸੁੱਚ ਧਰਮਾ ਵੀਰ ਆ ਆਪਨ ਬੁਰਾ ਮਟਾਵੈ ਤਾਹੂ ਬੁਰਾ ਨਿਕਟ ਨਹੀਂ ਆਵੈ ਬਾਂਧਿਓ ਆਪਣਹੁ ਹਉ ਹਉ ਬੰਦਾ ਦੋਸ ਦੇਤ ਆਗਹਿ ਕੋ ਅੰਦਾ ਬਾਤ ਚੀਤ ਸਭ ਰਹੀ ਸਿਆਨਪ ਜਿਸੈ ਜਨਾਬ ਹੋ ਸੋ ਜਾਣੈ ਨਾਨਕ ਸਲੋਕ ਪੈ ਪੰਜਨ ਅਗ ਦੁਖ ਨਾਸ ਮਨਹਿ ਆਰਾਧ ਹਰੇ ਸੰਤ ਸੰਗ ਜੇ ਰਿਦ ਬਸਿਓ ਨਾਨਕ ਤੇ ਨਾ ਭ੍ਰਮੇ ਪੌੜੀ ਪੱਬਾ ਪਰਮ ਮਟਾਵੋ ਆਪਣਾ ਆਹ ਸੰਸਾਰ ਸਗਲ ਹੈ ਸੁਪਨਾ ਪਰਮੇਸ਼ੁਰ ਨਰ ਦੇਵੀ ਦੇਵਾ ਪਰਮੇ ਸਿਧ ਸਾਧਕ ਬ੍ਰਹਮੇਵਾ ਪਰਮ ਪਰਮ ਮਾਨੁਖ ਦਹਿ ਕਾਇ ਦੁੱਤਰ ਮਹਾ ਬਖਮ ਇਹ ਮਾਇ ਗੁਰਮਖ ਭ੍ਰਮ ਪੈ ਮੋਹ ਮਟਾਇਆ ਨਾਨਕ ਤੇਹ ਪਰਮ ਸੁਖ ਪਾਇਆ ਸ਼ਲੋਕ ਮਾਇਆ ਡੋਲੇ ਬਹੁ ਵਿਧੀ ਮਨ ਲਪਟਿਓ ਤੇਹ ਸੰਗ ਮੰਗਣ ਤੇ ਜੇ ਤੁਮ ਰਖੋ ਸੋ ਨਾਨਕ ਨਾਮੈ ਰੰਗ ਪੌੜੀ ਮੰਮਾ ਮੰਗਨ ਹਾਰ ਈਆ ਨਾ ਦੇਨ ਹਾਰ ਦੇ ਰਿਓ ਸੁਜਾਨਾ ਜੋ ਦੀਨੋ ਸੋ ਏ ਕਹਿ ਬਾਰ ਮਨ ਮੂਰਖ ਕਹਿ ਕਰਹਿ ਪਕਾਰ ਜੋ ਮੰਗੈ ਤੋ ਮੰਗੈ ਬੀਆ ਜਾਂ ਤੇ ਕੁਸਲ ਨਾ ਕਾਹੂ ਥੀਆ ਮੰਗਨ ਮੰਗ ਤਾ ਏ ਕਹਿ ਮੰਗ ਨਾਨਕ ਜਾਤੇ ਪਰਹਿ ਪਰਾਗ ਸਨੂਕ ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ ਜਿਹ ਜਾਣਿਓ ਪ੍ਰਭ ਆਪਣਾ ਨਾਨਕ ਤੇ ਭਗਵੰਤ ਪੌੜੀ ਮਮਾ ਜਾਹੂ ਮਰਮ ਪਛਾਨਾ ਪੀਟਤ ਸਾਜ ਸੰਗ ਪਤਿਆਨਾ ਦੁਖ ਸੁਖ ਵਾ ਕੈ ਸਮਤ ਵਿਚਾਰਾ ਨਰਕ ਸੁਰਗ ਰਹਤ ਔਤਾਰਾ ਤਾਹੂ ਸੰਗ ਤਾਹੂ ਨਿਰਲੇਪਾ ਪੂਰਨ ਘਟ ਘਟ ਪੁਰਖ ਬ세ਖਾ ਵਾ ਰਸ ਮੈਂ ਵਾਹੂ ਸੁਖ ਪਾਇਆ ਨਾਨਕ ਲਿਪਤ ਨਹੀਂ ਤੇ ਮਾਇਆ ਸ਼ਲੋਕ ਯਾਰ ਮੀਤ ਸੁਨ ਸਾਜਨ ਹੂੰ ਬਿਨ ਹਰ ਸ਼ੂਤਨ ਨਾਹੀ ਨਾਨਕ ਤੇਹ ਬੰਦਨ ਕੱਟੇ ਗੁਰ ਕੀ ਚਰਨੀ ਪਾਹੇ ਪਵੜੀ ਜਈਆ ਯਤਨ ਕਰਤ ਬਹੁ ਬਿਧੀਆਂ ਏਕ ਨਾਮ ਬਿਨ ਕਹਿ ਲਓ ਸਿਧੀਆਂ ਯਾਹੂ ਯਤਨ ਕਰ ਹੋਤ ਛਟਾਰਾ ਵਾਹੂ ਯਤਨ ਸਾਧ ਸੰਗਾਰਾ ਯਾ ਉਬਰਣ ਧਾਰੇ ਸਭ ਕੋ ਵਾਹੇ ਜਪੇ ਬਿਨ ਉਬਰ ਨਾ ਹੋ ਯਾਹੂ ਤਰਨ ਤਾਰਨ ਸਮਰਾਤਾ ਰਾਖ ਲਿਹੋ ਨਿਰਗੁਣ ਨਰਨਾਤਾ ਮਨ ਬਚ ਕ੍ਰਮ ਜਿਹ ਆਪ ਜਨਾਈ ਨਾਨਕ ਤੇਹ ਮਤ ਪ੍ਰਗਟਿ ਆਈ ਸ਼ਲੋਕ ਰੋਸ ਮਾ ਕਾਹੂ ਸੰਗ ਕਰਹੁ ਆਪਣੇ ਆਪ ਵਿਚਾਰ ਹੋਏ ਨਿਮਾ ਨ ਜਾਗ ਰਹੁ ਨਾਨਕ ਨਦਰੀ ਪਾਰ ਪੌੜੀ ਰਾਰਾਰੇ ਨਹੋਤ ਸਭਾਂ ਕੀ ਤਜ ਅਭਮਾਨ ਛਟੈ ਤੇਰੀ ਬਾਕੀ ਰਣਦਰ ਗਹਿ ਤਉ ਸੀਜੈ ਭਾਈ ਜੋ ਗੁਰਮੁਖ ਰਾਮ ਨਾਮ ਲਿਵ ਲਾਈ ਰਹਿਤ ਰਹਿਤ ਰਹਿ ਜਾਹਿ ਬਿਕਾਰਾ ਗੁਰ ਪੂਰੇ ਕੈ ਸ਼ਬਦ ਅਪਾਰਾ ਰਾਤੇ ਰੰਗ ਨਾਮ ਰਸ ਮਾਤੇ ਨਾਨਕ ਹਰ ਗੁਰ ਕੀਨੀ ਦਾਤੇ ਸ਼ਲੋਕ ਲਾਲਚ ਝੂਠ ਬਿਖੈ ਬਿਆਦ ਯਾ ਦੇਹੀ ਮਹਿ ਬਾਸ ਹਰ ਹਰ ਅੰਮ੍ਰਿਤ ਗੁਰਮੁਖ ਪੀਆ ਨਾਨਕ ਸੂਖ ਨਿਵਾਸ ਪੌੜੀ ਲੱਲਾ ਲਾਵੋ ਔਖਦ ਜਾਹੂ ਦੂਖ ਦਰਦ ਤੇ ਮਿਟਐ ਖਨਾਉ ਨਾਮ ਔਖਦ ਜੇਰ ਦੇ ਹਤਾਵੈ ਤਾਹੀ ਰੋਗ ਸੁਪਨੈ ਨਹੀਂ ਆਵੈ ਹਰ ਔਖਦ ਸਭ ਘਟ ਹੈ ਪਾਈ ਗੁਰ ਪੂਰੇ ਬਿਨ ਬਿਦ ਨਾ ਬਨਾਈ ਗੁਰ ਪੂਰੇ ਸੰਜਮ ਕਰ ਦੀਆ ਨਾਨਕ ਤਉ ਫਿਰ ਦੂਖ ਨਾ ਥੀਆ ਸਲੋਕ ਵਾਸudev ਸਰਬਤਰਮੈ ਉਨ ਨਾ ਕਤ ਹੂੰ ਠਾਏ ਅੰਤਰ ਬਾਹਰ ਸੰਗ ਹੈ ਨਾਨਕ ਕਾਏ ਦੁਰਾਏ ਪੌੜੀ ਵਾ ਵੈਰ ਨਾ ਕਰੀਐ ਕਾਹੂ ਘਟ ਘਟ ਅੰਤਰ ਬ੍ਰਹਮ ਸਮਾਹੂ ਵਾਸudev ਜਲ ਥਲ ਮਹਿ ਰਵਿਆ ਗੁਰ ਪ੍ਰਸਾਦ ਵਿਰਲੈ ਹੀ ਗਵਿਆ ਵੈਰ ਵਿਰੋਧ ਮਿਟੇ ਤੇ ਮਨ ਤੇ ਹਰ ਕੀਰਤਨ ਗੁਰਮੁਖ ਜੋ ਸੁਨਤੇ ਵਰਨ ਚਿਹਨ ਸਗਲ ਹੈ ਤੇ ਰਹਿਤਾ ਨਾਨਕ ਹਰ ਹਰ ਗੁਰਮੁਖ ਜੋ ਕਹਤਾ ਸਲੋਕ ਹਉ ਹਉ ਕਰਤ ਬਿਹਾਨੀਆਂ ਸਾਖਤ ਮੁਗਦ ਅਜਾਨ ਡੜਕ ਮੋਏ ਜਿਉ ਤ੍ਰਿਖਾਵੰਤ ਨਾਨਕ ਕੀਰਤ ਕਮਾਨ ਪੌੜੀ ੜਾ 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 ਮਿਟੈ ਸੰਗ ਸਾਧੂ ਕਰਮ ਤਰਮ ਤਤ ਨਾਮ ਅਰਾਧੂ ਗੁਰੂੜੋ ਜੇਹ ਬਸਿਓ ਰਿ ਦਿਮਾਹੀ ਵਾ ਕੀ ੜਾੜ ਮਿਟਤ ਬਿਨ ਸਾਹੀ ੜਾੜ ਕਰਤ ਸਾਖਤ ਗਾਵਾਰਾ ਜੇਹੀ ਹੈ ਹੰਬੁਦ ਬੇਕਾਰਾ ੜਾੜਾ ਗੁਰਮਖੜਾੜ ਮਟਾਈ ਨਿਮਖ ਮਾਹੇ ਨਾਨਕ ਸਮਝਾਈ ਸਲੋਕ ਸਾਧੂ ਕੀ ਮਨੇ ਓਟ ਗਹੋ ਉਕਤ ਸਿਆਨ ਪਤਿਆਗ ਗੁਰ ਦੀਖਿਆ ਜੇ ਮਨ ਵਸੈ ਨਾਨਕ ਮਸਤਕ ਭਾਗ ਪੌੜੀ ਸਸਾ ਸਰਨ ਪਰੇ ਅਭਾਰੀ ਸਾਸਤਰ ਸਿਮਰਤ ਵੇਦ ਪੁਕਾਰੇ ਸੋਧਤ ਸੋਧਤ ਸੋਧ ਵਿਚਾਰਾ ਬਿਨ ਹਰ ਭਜਨ ਨਹੀਂ ਛੁਟਕਾਰਾ ਸਾਸ ਸਾਸ ਹਮ ਭੂਲਣ ਹਾਰੇ ਤੁਮ ਸਮਰਤ ਅਗਨਤ ਅਪਾਰੇ ਸਰਨ ਪਰੇ ਕੀ ਰਾਖ ਦਯਾਲਾ ਨਾਨਕ ਤੁਮਰੇ ਬਾਲ ਗੋਪਾਲਾ ਸਲੋਕ ਖੁਦੀ ਮਿਟੀ ਤਵ ਸੁਖ ਭਏ ਮਨ ਤਨ ਭਏ aroog ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੈ ਜੋਗ ਪੌੜੀ ਖਖ ਖਰਾ ਸਰਾ ਹੂ ਤਾਹੂ ਜੋ ਖਿਨ ਮੈਂ ਊਨੇ ਸੁਭਰ ਭਰਾਹੂ ਖਰਾ ਨਿਮਾਨਾ ਹੋਤ ਪਰਾਨੀ ਅਨ ਦਿਨ ਜਾਪੈ ਪ੍ਰਭ ਨਿਰਬਾਨੀ ਭਾਵੈ ਖਸਮ ਤਾ ਉਆ ਸੁਖ ਦੇਤਾ ਪਾਰ ਬ੍ਰਹਮ ਐਸੋ ਆਗਨਤਾ ਅਸੰਖ ਖਤੇ ਖਿਨ ਬਖਸ਼ਣ ਹਾਰਾ ਨਾਨਕ ਸਾਹਿਬ ਸਦਾ ਦਿਆਰਾ ਸਲੋਕ ਸਤ ਕਹੂੰ ਸੁਨ ਮਨ ਮੇਰੇ ਸਰਨ ਪਰੋ ਹਰ ਰਾਈ ਓਕ ਤਸਿਆਨ ਪਸਗਲ ਤਿਆਗ ਨਾਨਕ ਲਏ ਸੁਮਾਏ ਪੌੜੀ ਸਸਾ ਸਿਆਨ ਪਛਾੜਿਆ ਨਾ ਹਕਮਤ ਹੁਕਮ ਨਾ ਪ੍ਰਭ ਪਤੀਆਂ ਨਾ ਸਹਸ ਭਾਂਤ ਕਰਹਿ ਚਤرائی ਸੰਗ ਤੋ ਹਾਰੈ ਏਕ ਨਾ ਜਾਇ ਸੋ ਸੋ ਜਪ ਦਿਨ ਰਾਤੀ ਰੇ ਜੀ ਚੱਲੇ ਤੋ ਹਾਰੈ ਸਾਥੀ ਸਾਧ ਸੇਵਾ ਲਾਵੇ ਜੇ ਆਪੈ ਨਾਨਕ ਤਾਂ ਕੋ ਦੁੱਖ ਨਾ ਬਿਆਪੈ ਸਲੋਕ ਹਰ ਹਰ ਮੁਖ ਤੇ ਬੋਲਨਾ ਮਨ ਮੂਠੈ ਸੁਖ ਹੋਏ ਨਾਨਕ ਸਭ ਮਹਿ ਰਵ ਰਹਿਆ ਥਾਣ ਤਨੰਤਰ ਸੋਏ ਪੌੜੀ ਹੀਰੋਂ ਘਟ ਘਟ ਸਗਲ ਕੈ ਪੂਰ ਰਹੇ ਭਗਵਾਨ ਹੋਵਤ ਆਏ ਸਦ ਸਦੀਵ ਦੁੱਖ ਭੰਜਨ ਗੁਰ ਗਿਆਨ ਹਉ ਛੁਟਕੈ ਹੋਏ ਆਨੰਦ ਤੇਹ ਹਉ ਨਾਹੀ ਤਹ ਆਪ ਹਤੇ ਦੂਖ ਜਨਮ ਮਹ ਮਰਨ ਸੰਤ ਸੰਗ ਪਰਤਾਪ ਹਿਤ ਕਰ ਨਾਮ ਦਿਰੜੈ ਦਿਆਲਾ ਸੰਤਾ ਸੰਗ ਹੋਤ ਕਿਰਪਾਲਾ ਓਰੇ ਕਛੂ ਨ ਕਿਨਹੁ ਕੀਆ ਨਾਨਕ ਸਬ ਕਛ ਪ੍ਰਭ ਤੇ ਹੂ ਆਸ ਲੋਕ ਲੇਖੈ ਕਤਹ ਨ ਛੂਟੀ ਐ ਖਿਨ ਖਿਨ ਭੂਲਨ ਹਾਰ ਬਖਸ਼ਨ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਪੌੜੀ ਲੂਣ ਹਰਾਮੀ ਗੁਨਾਹਗਾਰ ਬੇਗਾਨਾ ਅਲਪਮਤ ਜੀਉ ਪਿੰਡ ਜਿਨ ਸੁਖ ਦਈਏ ਤਾਹੇ ਨ ਜਾਣਤ ਤਤ ਲਾਹਾ ਮਾਇਆ ਕਾਰਨੇ ਦਹਿਸ ਢੂੰਡਨ ਜਾਏ ਦੇਵ ਨਹਾਰ ਦਤਾਰ ਪ੍ਰਭ ਨਿਮਖਣਾ ਮਨਹਿ ਬਸਾਏ ਲਾਲਚ ਝੂਠ ਬਕਾਰ ਮੋਹ ਇਆ ਸੰਪੈ ਮਨ ਮਾਹੀ ਲੰਪਟ ਚੋਰ ਨਿੰਦਕ ਮਹਾ ਤਿਨੁ ਹੂ ਸੰਗ ਬਿਹਾਇ ਤੁਧ ਭਾਵੈ ਤਾਂ ਬਖਸ਼ ਲੈ ਹੈ ਖੋਟੇ ਸੰਗ ਖਰੇ ਨਾਨਕ ਭਾਵੈ ਪਾਰ ਬ੍ਰਹਮ ਪਾਹਨ ਨੀਰ ਤਰੇ ਸਲੋਕ ਖਾਤ ਪੀਤ ਖੇਲ ਤ ਹਸਤ ਭਰਮੇ ਜਨਮ ਅਨੇਕ ਭਵ ਜਲ ਤੇ ਕਾਢੋ ਪ੍ਰਭੂ ਨਾਨਕ ਤੇਰੀ ਤੇਕ ਪੌੜੀ ਖੇਲਤ ਖੇਲਤ ਆਇਓ ਅਨਕ ਜੋਨ ਦੁਖ ਪਾਏ ਖੇਦ ਮਿਟੇ ਸਾਧੂ ਮਿਲਤ ਸਤਿਗੁਰ ਬਚਨ ਸਮਾਏ ਖਿਮਾ ਗਹੀ ਸਚ ਸੱਚਿਓ ਖਾਇਓ ਅੰਮ੍ਰਿਤ ਨਾਮ ਖਰੀ ਕਿਰਪਾ ਠਾਕੁਰ ਭਈ ਅਨੰਦ ਸੂਖ ਬਿਸਰਾਮ ਖੇਪ ਨਬਾਹੀ ਬਹੁਤ ਲਾਭ ਘਰ ਆਏ ਪਤਵੰਤ ਖਰਾ ਦਲਾਸਾ ਗੁਰ ਦੀਆ ਆਏ ਮਿਲੇ ਭਗਵੰਤ ਆਪਨ ਕੀਆ ਕਰਹਿ ਆਪ ਆਗੇ ਪਾਛੇ ਆਪ ਨਾਨਕ ਸੋ ਸਰਾਹੀਐ ਜੇ ਘਟ ਘਟ ਰਹਿਆ ਬਿ ਆਪ ਸਲੋਕ ਆਏ ਪ੍ਰਭ ਸਰਨਾਗਤੀ ਕਿਰਪਾ ਨਿਦ ਦਿਆਲ ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ ਪੌੜੀ ਅੱਖਰ ਮਹਿ ਤੇ ਭਵਨ ਪ੍ਰਭ ਧਾਰੇ ਅੱਖਰ ਕਰ ਕਰ ਵੇਦ ਵਿਚਾਰੀ ਅੱਖਰ ਸਾਸਤਰ ਸਿਮਰਤ ਪ੍ਰਾਨਾ ਅੱਖਰ ਨਾਦ ਕਤਨ ਵਖਿਆਨ ਅੱਖਰ ਮੁਕਤ ਜੁਗਤ ਭੈ ਪਰਮਾ ਅੱਖਰ ਕਰਮ ਕਿਰਤ ਸੁਚ ਧਰਮਾ ਦ੍ਰਿਸ਼ਟਮਾਨ ਅੱਖਰ ਹੈ ਜੀਤਾ ਨਾਨਕ ਪਾਰ ਬ੍ਰਹਮ ਨਿਰਲੇਪਾ ਸ਼ਲੋਕ ਹਾਥ ਕਲਮ ਅਗੰਮ ਮਸਤਕ ਲੇਖਾਵਤੀ ਉਰਜ ਰਹਿਉ ਸਭ ਸੰਗ ਅਨੂਪ ਰੂਪਾਵਤੀ ਉਸਤਤ ਕਹਿਨ ਨਾ ਜਾਏ ਮੁਖੋਂ ਤੁਹਾਰੀਆ ਮੋਹੀ ਦੇਖ ਦਰਸ ਨਾਨਕ ਬਲੇ ਹਾਰੀਆ ਪੌੜੀ ਏ ਅਚੁੱਤ ਏ ਪਾਰ ਬ੍ਰਹਮ ਅਬ ਨਾਸੀ ਅਗਨਾਸ ਏ ਪੂਰਨ ਏ ਸਰਬਮੈ ਦੁਖ ਭੰਜਨ ਗੁਣਤਾਸ ਏ ਸੰਗੀ ਏ ਨਿਰੰਕਾਰ ਏ ਨਿਰਗੁਣ ਸਬ ਟੇਕ ਏ ਗੋਬਿੰਦ ਏ ਗੁਣ ਨਿਧਾਨ ਜਾਂ ਕੈ ਸਦਾ ਬੀਕ ਹੈ ਅਪਰੰਪਰ ਹਰ ਹਰੇ ਹੈ ਭੀ ਹੋਵਨ ਹਾਰ ਹੈ ਸੰਤਹਿ ਕੈ ਸਦਾ ਸੰਗ ਨੇਧਾਰਾਂ ਆਧਾਰ ਹੈ ਠਾਕੁਰ ਹਉਦਸ ਰੂ ਮੈਂ ਨਿਰਗੁਣ ਗੁਣ ਨਹੀਂ ਕੋਏ ਨਾਨਕ ਦੀ ਜੈ ਨਾਮਦਾਨ ਰਾਖੋ ਹਿਇ ਪਰੋਏ ਸ਼ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸਵਾਮੀ ਪਰਮੇਸ਼ਰਾ ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਧ ਪਸੋਧਰਾ ਗੁਰਦੇਵ ਦਾਤਾ ਹਰਨਾਮ ਅਪਦੇਸ਼ੈ ਗੁਰਦੇਵ ਮੰਤ ਨਿਰੋਧਰਾ ਗੁਰਦੇਵ ਸ਼ਾਂਤ ਸਤਬੁੱਧ ਮੂਰਤ ਗੁਰਦੇਵ ਪਾਰਸ ਪਰਸਪਰਾ ਗੁਰਦੇਵ ਤੀਰਤ ਅੰਮ੍ਰਿਤ ਸਰੋਵਰ ਗੁਰ ਗਿਆਨ ਮੱਜਨ ਅਪਰੰਪਰਾ ਗੁਰਦੇਵ ਕਰਤਾ ਸਭ ਪਾਪ ਹਰਤਾ ਗੁਰਦੇਵ ਪਤਤ ਪਵਿੱਤ ਕਰਾ ਗੁਰਦੇਵ ਆਦ ਜਗਾਦ ਜੁਗ ਜੁਗ ਗੁਰਦੇਵ ਮੰਤ ਹਰ ਜਪ ਉਧਰਾ ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ ਹਮ ਮੂੜ ਪਾਪੀ ਜਿਤ ਲੱਗ ਤਰਾ ਗੁਰਦੇਵ ਸਤਗੁਰ ਪਾਰ ਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਮਸ਼ ਕਰਾ ਇਹ ਸੰਲੋਕ ਆਦ ਅੰਤ ਪੜਨਾ